ਆ ਗੁਰਿੰਦਰ ਢਿੱਲੋਂ ਦੀ ਗੱਲ ਕਰੋ ਤੁਸੀਂ, ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕਰਕੇ, ਜਿਹੜਾ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਕਰਕੇ ਬਿਆਸ ਦਰਿਆ ਜਿਹੜਾ ਉਹਦੇ ਵਿੱਚ 4-5 ਕਿਲੋਮੀਟਰ ਜਿਹੜੀ ਆ ਚੌੜਾਈ ਦੇ ਵਿੱਚ ਉਹਦਾ ਦਰਿਆ ਦਾ ਜਿਹੜਾ ਵਹਾਅ ਬਦਲ ਕੇ ਤੇ ਇਹਨਾਂ ਨੇ ਅੰਦਰਲੇ ਪਾਸੇ ਜ਼ਮੀਨਾਂ ਕੱਢ ਲਈਆਂ ਨੇ। ਇਹ ਜਿਹੜੇ ਡੇਰੇ ਵਾਲੇ ਨੇ, ਜਿਨ੍ਹਾਂ ਨੇ ਹੁਣ ਤੱਕ ਕਿੰਨੇ ਗੁਰਦੁਆਰੇ ਢਾਹ ਨੇ, ਕਿਸ ਤਰ੍ਹਾਂ ਇਹ ਗਰੀਬ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਹੜੱਪ ਕਰ ਗਏ ਨੇ। ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਪਤਾ ਨਹੀਂ ਇਹ ਅੱਜ ਢਾਹ ਦੇਣ, ਕੱਲ੍ਹ ਢਾਹ ਦੇਣ, ਜਿਹਨੂੰ ਮੈਂ ਹਾਈ ਕੋਰਟ ਦੇ ਆਰਡਰਾਂ ਨਾਲ ਹੀ ਰੋਕਿਆ। ਇਹ ਜਿਹੜੇ ਰਾਜਨੀਤਿਕ ਲੋਕ ਨੇ, ਇਹ ਉਹਨਾਂ ਦੇ ਜਾ ਕੇ ਪੈਰਾਂ 'ਚ ਬਹਿੰਦੇ ਆ, ਉਹਨਾਂ ਦੇ ਜਿਹੜਾ ਹੌਸਲਾ ਵੱਧਦਾ ਤੇ ਉਹ ਕਿਸੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਤੇ ਕਿਸੇ ਮਾੜੇ ਦੀ ਪਰਵਾਹ ਨਹੀਂ ਕਰਦੇ। ਇਹ ਸਾਰੇ ਡੇਰੇਦਾਰਾਂ ਡੇਰਿਆਂ ਦੇ ਜਾ ਕੇ ਇਹ ਤਲੇ ਚੱਟਦੇ ਆ। ਉੱਥੇ ਜਿਹੜਾ ਵੀ ਲੀਡਰ ਜਾਂਦਾ ਨਾ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਕਿਸੇ ਨੂੰ ਨਹੀਂ ਉੱਥੇ ਜਾਣਾ ਚਾਹੀਦਾ।
ਮਰਜ਼ੀ ਭਾਵੇਂ ਸਿਮਰਨਜੀਤ ਸਿੰਘ ਮਾਨ
ਭਾਵੇਂ ਕੋਈ ਵੀ ਹੋਵੇ। ਕੇਂਦਰ ਤੇ ਕੇਂਦਰ ਦੀਆਂ ਏਜੰਸੀਆਂ ਇਹਨੂੰ ਖਤਮ ਕਰਨਾ ਚਾਹੁੰਦੀਆਂ ਨੇ ਵੀ ਇਹ ਜਿਹੜੇ ਡੰਮੀ ਗੁਰੂ ਨੇ, ਇਹਨਾਂ ਗੁਰੂਆਂ ਦੇ ਰਾਹੀਂ ਇੱਥੇ ਇੱਕ ਐਸਾ ਜਾਲ ਵਿਛਾ ਕੇ ਤੇ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ। ਇਹੋ ਜਿਹੇ ਜਿਹੜੇ ਇਹ ਡੇਰੇ ਨੇ, ਇਹਨਾਂ ਨੂੰ ਇੱਥੇ ਇੰਨਾ ਪੈਦਾ ਕਰ ਦਿਓ ਕਿ ਲੋਕ ਜਿਹੜੇ ਨੇ ਡੇਰਿਆਂ ਨਾਲ ਜੁੜ ਜਾਣ ਤੇ ਸੱਚ ਨੂੰ ਛੱਡ ਦੇਣ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਤੇ ਇਹਨਾਂ ਡੇਰਿਆਂ 'ਚ ਵੜ ਜਾਣ। ਇਹਦੇ ਪਿੱਛੇ ਇੱਕ ਸੋਚ ਕੰਮ ਕਰ ਰਹੀ ਹੈ, ਇੱਕ ਸੋਚ ਹੈ, ਸੋਚ। ਆ ਜਿਹੜਾ ਬੇਅੰਤੇ ਦਾ ਪੋਤਰਾ ਅੱਜ ਬਕਵਾਸ ਕਰ ਰਿਹਾ, ਇੱਕ ਬੁੱਚੜ ਦਾ ਪੋਤਰਾ, ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ ਤੇ ਇਹਦੇ ਇਲੈਕਸ਼ਨ ਲੜਨ ਦੇ ਨਾਲ ਦੁਬਾਰਾ ਜਿਹੜਾ ਫਿਰ ਉਹ ਹਾਲਾਤ ਪੈਦਾ ਹੋ ਜਾਣਗੇ, ਸਾਨੂੰ ਪੰਜਾਬ ਛੱਡਣਾ ਪਊਗਾ। ਉਹ ਚੰਡਾਲਾ, ਤੇਰੇ ਦਾਦੇ ਨੇ ਪਹਿਲਾਂ ਕੀ ਕਸਰ ਛੱਡੀ ਤੇ ਕੀ ਤੁਸੀਂ ਉਹ ਕਿਹੜਾ ਕੰਮ ਜਿਹੜਾ ਨਹੀਂ ਕੀਤਾ। ਪੁੱਤ ਦੇ ਸਾਹਮਣੇ ਮਾਂ ਦੀ ਇੱਜ਼ਤ ਲੁੱਟੀ ਗਈ, ਇੱਥੋਂ ਤੱਕ ਕਿ ਉਹਨਾਂ ਨੂੰ ਨਿਰਵਸਤਰ ਕਰਕੇ ਇੱਕ ਹਵਾਲਾਤ 'ਚ ਬੰਦ ਕੀਤਾ ਗਿਆ। ਤੇਰੇ ਬਿੱਟੂਆ, ਤੇਰੇ ਬੁੱਚੜ ਦਾਦੇ ਨੇ ਇਹ ਜ਼ੁਲਮ ਕੀਤੇ।
ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ, ਸਿਆਸਤਦਾਨ ਡੇਰਿਆਂ ਦੇ ਵਿੱਚ ਜਾ ਰਹੇ ਨੇ, ਵੋਟਾਂ ਮੰਗ ਰਹੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਵੱਖ-ਵੱਖ ਸਿਆਸਤਦਾਨ ਡੇਰਾ ਬਿਆਸ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਕੋਲ ਵੀ ਗਏ, ਉੱਥੇ ਜਾ ਕੇ ਮੁਲਾਕਾਤ ਕੀਤੀ। ਇੱਕ ਵਾਰੀ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਨਤਮਸਤਕ ਹੋਏ ਆ, ਮਿਲੇ ਆ, ਪਰ ਕਈ ਵਾਰ ਸਵਾਲ ਲੋਕਾਂ ਦੇ ਬੜੇ ਹੁੰਦੇ ਨੇ। ਲੋਕ ਪੁੱਛਦੇ ਨੇ ਕਿ ਡੇਰਿਆਂ ਦੇ ਉੱਤੇ ਕਿਉਂ ਜਾਂਦੇ ਨੇ, ਜਦੋਂ ਵੋਟਾਂ ਦੀ ਲੋੜ ਹੁੰਦੀ ਹੈ ਇਸ ਕਰਕੇ ਜਾਂਦੇ ਨੇ। ਪਰ ਪਿੱਛੇ ਜੇ ਕਾਫੀ ਚਰਚਾ ਰਹੀ ਹੈ, ਅਸੀਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ Baldeev Singh Sirsa ਨੇ, ਕਿਸਾਨ ਆਗੂ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਡੇਰਿਆਂ ਦੇ ਉੱਤੇ ਜਾਣ ਦੀ ਕੀ ਲੋੜ ਪੈਂਦੀ ਹੈ ਸਿਆਸਤਦਾਨਾਂ ਨੂੰ, ਕਿਉਂ ਉੱਥੇ ਜਾ ਕੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਅਕਸਰ ਸਵਾਲ ਚੁੱਕੇ ਨੇ, ਜਵਾਬ ਮੰਗਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਭਾਵੇਂ ਉਹ ਕਿਤਾਬਾਂ ਨੂੰ ਲੈ ਕੇ ਸੀਗਾ, ਭਾਵੇਂ ਹਰ ਇੱਕ ਚੀਜ਼ ਨੂੰ ਲੈ ਕੇ ਸੀਗਾ।
ਹੁਣ ਸਿਆਸਤਦਾਨ ਡੇਰਿਆਂ ਦੇ ਵਿੱਚ ਜਾ ਰਹੇ ਨੇ, ਮੁਲਾਕਾਤਾਂ ਕਰ ਰਹੇ ਨੇ ਸਾਰੇ ਜਿੰਨੇ ਨੇ ਆਲ ਓਵਰ। ਜੇ ਭਾਵੇਂ ਗੱਲ ਕੀਤੀ ਜਾਵੇ, ਡੇਰਾ ਬਿਆਸ ਵਾਲੇ ਬਾਬੇ ਕੋਲ ਬੜਾ ਜਾ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਚੱਲ ਕੀ ਰਿਹਾ ਪੰਜਾਬ ਦੀ ਰਾਜਨੀਤੀ ਦੇ ਵਿੱਚ, ਆਲ ਓਵਰ ਰਾਜਨੀਤੀ ਦੇ ਵਿੱਚ?
ਅਸਲ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਸ਼ਾਂਤੀ ਬਣੀ ਆ, ਪਹਿਲਾਂ ਵੀ ਇਹਨਾਂ ਲੋਕਾਂ ਨੇ ਅੱਗ ਲਾਈ ਸੀ। ਉਸ ਟਾਈਮ ਤੇ ਵੀ 1978 ਦੇ ਵਿੱਚ ਜਿਹੜਾ ਨਰਕਧਾਰੀ ਡੇਰਾ ਸੀ, ਉਹਦਾ ਜਦੋਂ ਮੁਖੀ ਇੱਥੇ ਗੁਰਬਚਨਾ ਆਇਆ 1978 ਦੇ ਵਿੱਚ, ਅੰਮ੍ਰਿਤਸਰ ਵਿਸਾਖੀ ਦਾ ਜਿਹੜਾ ਤਿਉਹਾਰ ਸੀ ਉੱਥੇ ਆਇਆ ਤੇ ਉੱਥੇ ਉਹਨੇ ਆ ਕੇ ਨਿਹੱਥੇ ਸਿੱਖਾਂ ਦੇ ਉੱਤੇ ਜਿਹੜਾ ਸੀ ਉਹ ਗੋਲੀਆਂ ਚਲਾ ਕੇ ਤੇ 13 ਸਿੰਘ ਸ਼ਹੀਦ ਕੀਤੇ। ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਜਿਹੜੀ ਸੀ ਇਹ ਚੰਗਿਆੜੀ ਜਿਹੜੀ ਸੀ ਉਹ ਸ਼ੁਰੂ ਹੋ ਗਈ ਤੇ ਚਲਦੀ ਚਲਦੀ ਉਹਦੇ ਭਾਂਬੜ ਮੱਚੇ ਤੇ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਇਹ ਜਿਹੜੇ ਡੇਰੇ ਨੇ, ਡੇਰਿਆਂ ਤੇ ਜਿਹੜੇ ਰਾਜਨੀਤਿਕ ਲੋਕ ਜਾਂਦੇ ਨੇ, ਇਹ ਜਿਹੜੇ ਆ ਕਿਸਾਨ ਬੈਠੇ ਨੇ, ਪਹਿਲਾਂ 13 ਮਹੀਨੇ ਉੱਥੇ ਬੈਠੇ ਰਹੇ, ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਹੁਣ ਆ ਪੰਜਾਬ ਦੇ ਵਿੱਚ ਹਰਿਆਣਾ ਬਾਰਡਰ ਦੇ ਉੱਤੇ ਬੈਠੇ ਨੇ, ਰਾਜਸਥਾਨ ਬਾਰਡਰ ਦੇ ਉੱਤੇ ਬੈਠੇ ਨੇ, ਇਹ ਕਿੰਨੇ ਬਾਰਡਰਾਂ ਦੇ ਉੱਤੇ ਕਿਸਾਨ ਜਿਹੜੇ ਬੈਠੇ ਨੇ, ਇਹ ਰਾਜਨੀਤਿਕ ਲੋਕ ਇੱਥੇ ਕਿਸਾਨਾਂ ਆਗੂਆਂ ਦੇ ਕੋਲ ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਪੁੱਛਦੇ? ਜਿਹੜੇ ਕਿ ਕਿਸਾਨ ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਜਿਹੜੇ ਦਸਾਂ ਦੀ ਕਿਰਤ, ਰਾਤ ਦਿਨ ਕਿਰਤ ਕਰਕੇ ਤੇ ਦੇਸ਼ ਦੇ ਲੋਕਾਂ ਦਾ ਜਿਹੜਾ ਉਹ ਅੰਨ ਪੈਦਾ ਕਰਕੇ ਢਿੱਡ ਭਰਦੇ ਨੇ ਤੇ ਜਿਸ ਤਰ੍ਹਾਂ ਕਿ ਰੂਈ ਵਗੈਰਾ ਹਰ ਚੀਜ਼ ਪੈਦਾ ਕਰਕੇ ਕੱਪੜ ਤਨ ਦੇ ਉੱਤੇ ਤਨ ਢੱਕਣ ਵਾਸਤੇ ਉਹ ਕਪਾਹ ਨਰਮਾ ਪੈਦਾ ਕਰਦੇ ਨੇ, ਇਸੇ ਤਰ੍ਹਾਂ ਉਹ ਫਲ, ਸਬਜ਼ੀਆਂ, ਦੁੱਧ ਪੈਦਾ ਕਰਦੇ ਨੇ। ਇਹ ਸਾਰਾ ਕੁਝ ਜਿਹੜਾ ਪੈਦਾ ਕਰਨ ਵਾਲਾ, ਜਿਹੜਾ ਦੇਸ਼ ਦੇ ਲੋਕਾਂ ਨੂੰ ਰੁਜ਼ਗਾਰ ਮਤਲਬ ਕਿ ਉਹਨਾਂ ਦੇ ਮੂੰਹ ਦੇ ਵਿੱਚ ਹਰ ਤਰ੍ਹਾਂ ਦੀ ਰੋਟੀ, ਦੁੱਧ, ਹਰ ਚੀਜ਼ ਪਾਉਣ ਵਾਲਾ, ਉਹ ਤੇ ਧੱਕੇ ਖਾ ਰਹੇ ਨੇ, ਸੜਕਾਂ ਦੇ ਉੱਤੇ ਬੈਠੇ ਨੇ। ਉਹਨਾਂ ਦੇ ਕੋਲ ਤੇ ਕੋਈ ਅੱਜ ਤੱਕ ਰਾਜਨੀਤਿਕ ਲੀਡਰ ਨਹੀਂ ਗਿਆ। ਇਹ ਜਿਹੜੇ ਡੇਰੇਦਾਰ ਨੇ, ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕਰਕੇ, ਆ ਗੁਰਿੰਦਰ ਢਿੱਲੋਂ ਦੀ ਗੱਲ ਕਰੋ ਤੁਸੀਂ, ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕਰਕੇ, ਜਿਹੜਾ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਕਰਕੇ ਬਿਆਸ ਦਰਿਆ ਜਿਹੜਾ ਉਹਦੇ ਵਿੱਚ 4-5 ਕਿਲੋਮੀਟਰ ਜਿਹੜੀ ਆ ਚੌੜਾਈ ਦੇ ਵਿੱਚ ਉਹਦਾ ਦਰਿਆ ਦਾ ਜਿਹੜਾ ਵਹਾਅ ਬਦਲ ਕੇ ਤੇ ਇਹਨਾਂ ਨੇ ਅੰਦਰਲੇ ਪਾਸੇ ਜ਼ਮੀਨਾਂ ਕੱਢ ਲਈਆਂ ਨੇ ਔਰ ਦੂਸਰੇ ਪਾਸੇ ਜਿਸ ਤਰ੍ਹਾਂ ਕਿ ਢਿੱਲਵਾਂ, ਮੰਡ ਬਟਾਲਾ, ਚੱਕੋਕੀ, ਉਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਉਧਰ ਤੇ ਕੁਛ ਅੱਜ ਤੱਕ ਸਪਰ ਵੀ ਨਹੀਂ ਲੱਗੇ, ਉਧਰ ਉਹਨਾਂ ਨੂੰ ਖੁੱਲ੍ਹ ਦਿੱਤੀ ਆ, ਬੰਨ੍ਹ ਬਣਾ ਰਹੇ ਨੇ, ਉਹਨਾਂ ਦੇ ਡੇਰਿਆਂ ਤੇ ਇਹ ਆ ਰਹੇ ਨੇ। ਇਹਦਾ ਮਤਲਬ ਹੈ ਵੀ ਇਹ ਖੁੱਲ੍ਹ ਆਪ ਦੇ ਰਹੇ ਨੇ। ਇਹ ਡੇਰੇਦਾਰਾਂ ਵਾਸਤੇ ਨਾ ਤਾਂ ਕੋਈ ਕਾਨੂੰਨ ਹੈ, ਨਾ ਕੁਛ ਹੋ ਰਿਹਾ। ਕਿਉਂ ਨਹੀਂ ਉਹਨਾਂ ਨੂੰ ਖੁੱਲ੍ਹ ਕਿਉਂ ਮਿਲੀ ਆ? ਇਹ ਜਿਹੜੇ ਰਾਜਨੀਤਿਕ ਲੋਕ ਨੇ, ਇਹ ਉਹਨਾਂ ਦੇ ਜਾ ਕੇ ਪੈਰਾਂ 'ਚ ਬਹਿੰਦੇ ਆ, ਉਹਨਾਂ ਦੇ ਜਿਹੜਾ ਹੌਸਲਾ ਵੱਧਦਾ ਤੇ ਉਹ ਕਿਸੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਤੇ ਕਿਸੇ ਮਾੜੇ ਦੀ ਪਰਵਾਹ ਨਹੀਂ ਕਰਦੇ। ਇਹ ਇਹਨਾਂ ਡੇਰਿਆਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਕੈਚ ਕਰਨ ਵਾਸਤੇ ਇਹ ਲੋਕ ਡੇਰਿਆਂ ਤੇ ਜਾ ਕੇ ਤੇ ਆਪਣਾ ਵੋਟ ਮਤਲਬ ਕਿ ਬੈਂਕ
ਇਸ ਦੇ ਵਿੱਚ ਇਹ ਵੀ ਹੈ, ਸਿੱਧੇ ਜਾਂ ਅਸਿੱਧੇ ਤੌਰ ਤੇ ਨਹੀਂ ਕਿਹਾ ਜਾਂਦਾ ਕਿ ਤੁਸੀਂ ਫਲਾਣੀ ਪਾਰਟੀ ਨੂੰ ਵੋਟ ਪਾ ਦਿਓ। ਹੁਣ ਲੋਕ ਵੋਟ ਪਾਣ ਕਿਸ ਨੂੰ? ਹਰ ਸਿਆਸਤਦਾਨ ਹਰ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਉੱਥੇ ਜਾ ਰਿਹਾ, ਜਾ ਕੇ ਮਿਲ ਰਿਹਾ, ਹਰ ਫੋਟੋਆਂ ਪਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਕਦੇ ਕੋਈ ਮਿਲ ਰਿਹਾ ਕਾਂਗਰਸ ਤੋਂ ਮਿਲ ਰਿਹਾ, ਕੋਈ ਅਕਾਲੀ ਦਲ ਤੋਂ ਮਿਲ ਰਿਹਾ, ਕੋਈ ਆਮ ਆਦਮੀ ਪਾਰਟੀ ਤੋਂ ਮਿਲ ਰਿਹਾ, ਵੱਡੇ ਵੱਡੇ ਲੀਡਰ ਜਾ ਕੇ ਮਿਲ ਰਹੇ ਨੇ। ਤੁਹਾਨੂੰ ਕੀ ਲੱਗਦਾ ਫਿਰ ਜਿਹੜੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ, ਹੁਣ ਉਹਨਾਂ ਨੂੰ ਸੰਗਤ ਕਹੀਏ ਜਾਂ ਕੀ ਕਹੀਏ, ਉਹ ਵੀ ਕਨਫਿਊਜ਼ਨ ਹੈਗੀ ਹੈ। ਫਿਰ ਉਹਨਾਂ ਦੀਆਂ ਭਾਵਨਾਵਾਂ ਨਾਲ ਵੀ ਠੇਸ ਪਹੁੰਚਦੀ ਹੈ ਫਿਰ ਤਾਂ, ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਨੂੰ ਸਮਝ ਨਹੀਂ ਹੈਗੀ।
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਗੱਲ ਇੱਕ ਸਮਝਣ ਵਾਲੀ ਆ, ਨੋਟ ਕਰਿਓ। ਸਰੋਤੇ ਜਨਾਂ ਨੂੰ ਵੀ ਕਹਾਂਗਾ ਕਿ ਜਿਹੜੇ ਵੀਰ ਸਾਡੇ ਸੁਣ ਰਹੇ ਨੇ, ਉਹ ਧਿਆਨ ਨਾਲ ਸੁਣਨ। ਹੁਣ ਡੇਰੇ ਦੇ ਉੱਤੇ ਜਾ ਰਿਹਾ ਕਾਂਗਰਸੀ ਵੀ ਜਾ ਰਿਹਾ, ਡੇਰੇ ਦੇ ਉੱਤੇ ਆ ਕਾਲੀਏ ਵੀ ਜਾ ਰਹੇ ਨੇ, ਡੇਰੇ ਦੇ ਉੱਤੇ ਆਮ ਪਾਰਟੀ ਵੀ ਜਾ ਰਹੀ ਆ, ਡੇਰੇ ਦੇ ਉੱਤੇ ਬੀਜੇਪੀ ਵੀ ਜਾ ਰਹੀ ਆ। ਇਹ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਸਾਰੀਆਂ ਡੇਰੇ ਤੇ ਜਾ ਰਹੀਆਂ ਨੇ। ਹੁਣ ਡੇਰੇ ਦੇ ਉੱਤੇ ਜਾ ਰਹੀਆਂ ਤੇ ਡੇਰਾ ਜਿਹੜਾ ਹੈ ਕੀ ਸਾਰਿਆਂ ਨੂੰ ਇੱਕ ਪਾਸੇ ਤੋਂ ਆਪਣੇ ਜਿਹੜੇ ਉਹਦੇ ਅਨੁਯਾਈ ਨੇ ਸਾਰਿਆਂ ਨੂੰ ਕਹਿ ਦੂਗਾ? ਨਹੀਂ। ਇਹਦਾ ਕਾਰਨ ਇਹ ਆ ਕਿ ਆਮ ਜਿਹੜੇ ਭੋਲੇ ਭਾਲੇ ਲੋਕ ਨੇ, ਉਹ ਡੇਰੇ ਦੇ ਨਾਲ ਜੁੜੇ ਨੇ। ਹੁਣ ਡੇਰੇ ਦੇ ਉੱਤੇ ਮੰਨ ਲਓ ਕਿ ਕਾਂਗਰਸ ਪਾਰਟੀ ਦਾ ਵੱਡਾ ਲੀਡਰ ਚਲੇ ਗਿਆ ਤੇ ਬੀਜੇਪੀ ਵਾਲਾ ਨਹੀਂ ਗਿਆ, ਤੇ ਜਦੋਂ ਬੀਜੇਪੀ ਵਾਲਾ ਲੀਡਰ ਉੱਥੇ ਨਹੀਂ ਜਾਵੇਗਾ ਤੇ ਜਿਹੜਾ ਆਮ ਇਹਨਾਂ ਦੇ ਨਾਲ ਜੁੜਿਆ ਹੋਇਆ, ਜਿਹਦੀਆਂ ਭਾਵਨਾ ਡੇਰੇ ਨਾਲ ਜੁੜੀਆਂ ਨੇ, ਤੇ ਕਾਂਗਰਸੀ ਵਾਲੇ ਰੌਲਾ ਪਾਉਣਗੇ ਵੀ ਵੇਖਿਓ, ਵੇਖਿਆ ਜੇ, ਅਸੀਂ ਗਏ ਆ ਉੱਥੇ ਡੇਰੇ ਦੇ ਉੱਤੇ, ਮਹਾਰਾਜ ਜੀ ਦੇ ਕੋਲ ਅਸੀਂ ਗਏ ਆ, ਇਹ ਨਹੀਂ ਗਏ। ਉਹ ਫਿਰ ਜਿਹੜੇ ਲੋਕ ਨੇ ਕਹਿਣਗੇ, ਇਸ ਕਰਕੇ ਬੀਜੇਪੀ ਵਾਲਿਆਂ ਦੀ ਵੀ ਮਜਬੂਰੀ ਬਣ ਜਾਂਦੀ ਆ, ਉਹ ਵੀ ਉਹ ਡੇਰੇ ਤੇ ਜਾਂਦੇ ਨੇ। ਫਿਰ ਜਿਹੜੇ ਬੀਜੇਪੀ ਵਾਲੇ ਨੇ ਉਹ ਕਹਿੰਦੇ ਨੇ ਜੀ ਅਸੀਂ ਮਹਾਰਾਜ ਕੋਲ ਗਏ ਆ, ਤੇ ਉਹਨਾਂ ਦੇ ਜਿਹੜੇ ਚੇਲੇ ਚਪਟੇ ਨੇ ਉੱਥੇ ਜਾ ਕੇ ਉਹ ਪ੍ਰਚਾਰ ਕਰਦੇ ਨੇ। ਫਿਰ ਉਹ ਕਹਿਣਗੇ, ਦੂਸਰੇ ਕਹਿਣਗੇ, ਬੀਜੇਪੀ ਵਾਲੇ ਤੇ ਕਾਂਗਰਸੀ ਕਹਿਣਗੇ, ਵੇਖਿਆ ਅਸੀਂ ਗਏ ਆ, ਪਰ ਆ ਆਮ ਪਾਰਟੀ ਵਾਲੇ ਤਾਂ ਜਾਂਦੇ ਹੀ ਨਹੀਂ ਗੇ। ਫਿਰ ਆਮ ਪਾਰਟੀ ਵਾਲੇ ਜਿਹੜੇ ਨੇ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ, ਉਹ ਵੀ ਉੱਥੇ ਜਾਂਦੇ ਨੇ ਵੀ ਜੇ ਅਸੀਂ ਨਾ ਗਏ। ਤੇ ਜਿਹੜੇ ਆਮ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਨੇ ਪਰ ਉਹ ਡੇਰੇ ਤੇ ਨਹੀਂ ਗਏ ਆਮ ਪਾਰਟੀ ਵਾਲੇ, ਇਸ ਕਰਕੇ ਇਹ ਸਾਰੇ ਡੇਰੇਦਾਰਾਂ ਡੇਰਿਆਂ ਦੇ ਜਾ ਕੇ ਇਹ ਤਲੇ ਚੱਟਦੇ ਆ।
ਇਸ ਦੇ ਵਿੱਚ ਇਹ ਨਹੀਂ ਕਿ ਜਿਵੇਂ ਪੰਥ ਦੀ ਗੱਲ ਕਰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸੰਗਰੂਰ ਤੋਂ ਮੌਜੂਦਾ ਐਮਪੀ ਵੀ ਹੈਗੇ, ਸ਼ੁਰੂਆਤ ਉਹਨਾਂ ਨੇ ਕੀਤੀ, ਉਹ ਵੀ ਉੱਥੇ ਗਏ ਉਹਨਾਂ ਦੇ ਨਾਲ, ਕਿ ਉਹ ਗਏ ਨਹੀਂ, ਉਹਨਾਂ ਦੇ ਕੰਸਟੀਚੁਐਂਸੀ 'ਚ ਆਏ ਉਹ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਫਿਰ ਲੋਕਾਂ ਦੇ ਵਿੱਚ ਵਿਚਰੇ, ਬਿਆਸ ਡੇਰੇ ਦੇ ਵਿੱਚ ਗਏ, ਸਾਰਾ ਕੁਝ ਸ਼ੁਰੂਆਤ ਉਹਨਾਂ ਨੇ ਕੀਤੀ। ਕਿ ਲੱਗਦਾ ਕਿ ਉਹਨਾਂ ਨੂੰ ਜਾਣਾ ਚਾਹੀਦਾ ਸੀਗਾ ਉੱਥੇ ਜਾ ਕੇ ਉਹਨਾਂ ਨਾਲ ਵਿਚਰਨਾ ਚਾਹੀਦਾ ਸੀ?
ਵੇਖੋ, ਇਹ ਜਿਹੜੇ ਡੇਰੇ ਵਾਲੇ ਨੇ, ਜਿਨ੍ਹਾਂ ਨੇ ਹੁਣ ਤੱਕ ਕਿੰਨੇ ਗੁਰਦੁਆਰੇ ਢਾਹ ਨੇ, ਕਿਸ ਤਰ੍ਹਾਂ ਇਹ ਗਰੀਬ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਹੜੱਪ ਕਰ ਗਏ ਨੇ। ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਪਤਾ ਨਹੀਂ ਇਹ ਅੱਜ ਢਾਹ ਦੇਣ, ਕੱਲ੍ਹ ਢਾਹ ਦੇਣ, ਜਿਹਨੂੰ ਮੈਂ ਹਾਈ ਕੋਰਟ ਦੇ ਆਰਡਰਾਂ ਰਾਹੀਂ ਰੋਕਿਆ। ਇਸੇ ਤਰ੍ਹਾਂ ਪਹਿਲਾਂ ਵੀ ਗੁਰਦੁਆਰੇ ਢਾਹ ਚੁੱਕੇ ਨੇ, ਕਿੰਨੀਆਂ ਜ਼ਮੀਨਾਂ ਲੈ ਗਏ ਨੇ, ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਜਿਹੜਾ ਹੈ ਇਹ ਜ਼ਮੀਨ ਤੋਂ ਮਤਲਬ ਕਿ ਵਾਂਝੇ ਕਰ ਰਹੇ ਨੇ। ਉਹਨਾਂ ਦੀਆਂ ਮਾਲਕੀ ਜ਼ਮੀਨਾਂ ਦਰਿਆ ਬੁਰਦ ਕਰਕੇ ਤੇ ਫਿਰ ਉਹ ਉਹਨਾਂ ਕੋਲੋਂ ਜਿਹੜੀ 30-30 ਲੱਖ ਦਾ ਜਿਹੜਾ ਕਿੱਲਾ ਹੈ, ਉਹ ਲੱਖ ਲੱਖ ਡੇਢ ਡੇਢ ਲੱਖ ਦੇ ਵਿੱਚ ਦਰਿਆ ਦੇ ਵਿੱਚ ਜ਼ਮੀਨਾਂ ਖਰੀਦ ਰਹੇ ਨੇ। ਹੁਣ ਤੁਸੀਂ ਇਹ ਦੱਸੋ ਵੀ ਜਿਹੜੀਆਂ ਦਰਿਆ ਦੇ ਅੰਦਰ ਜ਼ਮੀਨਾਂ ਨੇ, ਉਹ ਪਹਿਲਾਂ ਤੇ ਦਰਿਆ ਬੁਰਦ ਕਰਤੀਆਂ, ਫਿਰ ਮਾਲਕਾਂ ਕੋਲ ਖਰੀਦ ਲੀਆਂ। ਉਹ 30 ਲੱਖ ਦਾ ਕਿੱਲਾ ਜਿਹੜਾ ਉਹ 2 ਲੱਖ ਦੇ ਵਿੱਚ ਲੈ ਰਹੇ ਨੇ, ਜਿਨ੍ਹਾਂ ਦੇ ਨਾਲ ਐਡਾ ਵੱਡਾ ਇਹ ਡੇਰੇ ਵਾਲੇ ਧੋਖਾ ਕਰ ਰਹੇ ਨੇ ਕਿਸਾਨਾਂ ਦੇ ਨਾਲ।
ਗੁਰਦੁਆਰਿਆਂ ਦੀਆਂ ਇਹ ਜ਼ਮੀਨਾਂ ਹੜੱਪ ਰਹੇ ਨੇ, ਇਹ ਸਾਰਾ ਕਰ ਰਹੇ। ਉੱਥੇ ਜਿਹੜਾ ਵੀ ਲੀਡਰ ਜਾਂਦਾ ਨਾ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਕਿਸੇ ਨੂੰ ਨਹੀਂ ਉੱਥੇ ਜਾਣਾ ਚਾਹੀਦਾ।
ਕੋਈ ਮਰਜ਼ੀ, ਭਾਵੇਂ ਸਿਮਰਨਜੀਤ ਸਿੰਘ ਮਾਨ ਨੇ,
ਭਾਵੇਂ ਕੋਈ ਵੀ ਹੋਵੇ ਜੀ। ਹਾਂ, ਮੈਂ ਨਹੀਂ ਕਿਸੇ ਲੀਡਰ ਦੇ ਇਸ ਗੱਲ ਦੇ ਹੱਕ 'ਚ। ਇਹ ਜਿਹੜੇ ਲੀਡਰ ਨੇ ਸਿਰਫ ਇਸ ਕਰਕੇ ਜਾਂਦੇ ਨੇ, ਵੇਖੋ ਵਾਖੀ ਜਾਂਦੇ ਨੇ ਕਿ ਜੇ ਮੈਂ ਨਾ ਗਿਆ ਤੇ ਮੈਨੂੰ ਜਿਹੜੀਆਂ ਡੇਰੇ ਵਾਲਿਆਂ ਦੀਆਂ ਵੋਟਾਂ ਨਹੀਂ ਪੈਣੀਆਂ। ਇਹ ਸਿਰਫ ਵੋਟ ਸਿਸਟਮ ਕਰਕੇ ਇਹ ਪੰਜਾਬ ਦੇ ਵਿੱਚ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿੰਨੇ ਡੇਰੇ ਪੰਜਾਬ 'ਚ ਨੇ, ਜੇਕਰ ਬਿਆਸ ਤੇ ਇਹਨਾਂ ਦਾ ਮੁੱਖ ਡੇਰਾ ਰਾਧਾ ਸਵਾਮੀਆਂ ਦਾ ਇਹ ਪੰਜਾਬ ਦੇ ਵਿੱਚ ਜਿਹੜਾ ਉਹ ਬੈਠਾ, ਅਜੇ ਤੱਕ ਉਹ ਮਰੇ ਦੀ ਜਿਹੜੀ ਆ ਉਹ ਡੈੱਡ ਬੋਡੀ ਇਹਨਾਂ ਨੇ ਰੱਖੀ ਹੋਈ ਆ ਨੂਰ ਮਹਿਲੀਏ ਦੀ, ਕਿੰਨੇ ਸਾਲ ਉਹਨੂੰ ਮਰੇ ਨੂੰ ਹੋ ਗਏ, ਉਹ ਕਹਿੰਦੇ ਜੀ ਪੈਣਾ ਉਹਨੇ, ਉਹਦੀ ਵੀ ਅਜੇ ਤੱਕ ਇਹਨੇ ਰੱਖੀ ਆ, ਉਹਦਾ ਵੀ ਮੁੱਖ ਡੇਰਾ ਪੰਜਾਬ ਦੇ ਵਿੱਚ। ਔਰ ਨੂਰ ਮਹਿਲ, ਜਿਹੜਾ ਉਹ ਪਿਆਰਾ ਭਨਿਆਰੇ ਵਾਲਾ, ਉਹਦਾ ਵੀ ਮੁੱਖ ਡੇਰਾ ਪੰਜਾਬ ਦੇ ਵਿੱਚ। ਜੇ ਆ ਗੁਰਮੀਤ ਰਾਮ ਰਹੀਮ ਆ ਤੇ ਇਹਦਾ Sirsa ਦੇ ਨਾਲ ਇਹ ਵੀ ਇੱਕ ਕਿਸਮ ਦਾ ਪੰਜਾਬ 'ਚ ਹੀ ਆ, ਤੇ ਕਿੰਨੇ ਡੇਰੇ ਨੇ ਇਹਦੇ ਪੰਜਾਬ ਦੇ ਵਿੱਚ। ਕੀ ਗੱਲ ਹੈ, ਪੰਜਾਬ ਦੇ ਵਿੱਚ ਹੀ ਇਹਨਾਂ ਡੇਰਿਆਂ ਦੀ ਲੋੜ ਹੈ? ਬਾਕੀ ਜਿਹੜੇ ਸੂਬੇ ਨੇ ਉੱਥੇ ਇਹ ਇਸ ਤਰ੍ਹਾਂ ਦੇ ਇੰਨੀ ਤਾਦਾਦ ਦੇ ਵਿੱਚ ਇੰਨੇ ਵੱਡੇ ਡੇਰੇ ਕਿਉਂ ਨਹੀਂ ਗੇ? ਇਹ ਕੇਵਲ ਇਸ ਕਰਕੇ ਆ ਕਿ ਪੰਜਾਬ ਜਿਹੜਾ ਹੈ, ਇਹ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਇਸ ਗੁਰਾਂ ਦੇ ਨਾਮ ਤੇ ਵਸਣ ਵਾਲੇ ਪੰਜਾਬ ਨੂੰ ਇਹ ਲੋਕ ਜਿਹੜੀਆਂ ਕੇਂਦਰ ਤੇ ਕੇਂਦਰ ਦੀਆਂ ਏਜੰਸੀਆਂ ਇਹਨੂੰ ਖਤਮ ਕਰਨਾ ਚਾਹੁੰਦੀਆਂ ਨੇ ਵੀ ਇਹ ਜਿਹੜੇ ਡੰਮੀ ਗੁਰੂ ਨੇ, ਇਹਨਾਂ ਗੁਰੂਆਂ ਦੇ ਰਾਹੀਂ ਇੱਥੇ ਇੱਕ ਐਸਾ ਜਾਲ ਵਿਛਾ ਕੇ ਤੇ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਇੱਥੇ ਆ ਕੇ ਉਹਨਾਂ ਨੇ ਸੱਚ ਦੀ ਆਵਾਜ਼ ਉਠਾਈ ਤੇ ਉਸ ਟਾਈਮ ਤੇ ਉਹਨਾਂ ਨੂੰ ਉਸ ਵਕਤ ਦੀ ਹਕੂਮਤ ਨੇ, ਬਾਬਰ ਨੇ ਵੀ ਜੇਲ੍ਹ 'ਚ ਬੰਦ ਕਰਤਾ। ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਤੇ ਉਸ ਵਕਤ ਦੀ ਹਕੂਮਤ ਨੇ ਕੀਤਾ। ਛੇਵੇਂ ਪਾਤਸ਼ਾਹ ਦੀਆਂ ਜੰਗਾਂ ਲੜੀਆਂ, ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, 10ਵੇਂ ਪਾਤਸ਼ਾਹ ਦੀਆਂ ਜੰਗਾਂ ਹੋਈਆਂ, ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ ਹੋਈਆਂ, ਉਸ ਤੋਂ ਬਾਅਦ ਵੀ ਸਿੱਖ ਕੌਮ ਜਿਹੜੀ ਆ ਉਹ ਕਿੰਨੀਆਂ ਜੰਗਾਂ ਜਿਹੜੀਆਂ ਅੱਜ ਤੱਕ ਕਰਦੀ ਆ ਰਹੀ ਆ। ਫਿਰ ਜਿਸ ਤਰ੍ਹਾਂ ਕਿ ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ ਦੇ ਮੂੰਹ ਮੋੜੇ ਤੇ ਪੰਜਾਬ ਵਾਲਿਆਂ ਨੇ, ਜੇ ਅੰਗਰੇਜ਼ ਇੱਥੇ ਆਏ ਤੇ ਅੰਗਰੇਜ਼ਾਂ ਨੂੰ ਇੱਥੋਂ ਭਜਾ ਤੇ ਪੰਜਾਬ ਵਾਲਿਆਂ ਨੇ, ਜੇ ਉਸ ਤੋਂ ਬਾਅਦ ਇੱਥੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਦੋਂ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਤੇ ਉਹਨੂੰ ਲੋਹੇ ਦੇ ਚਣੇ ਚਬਾਏ ਤੇ ਖਾਲਸੇ ਨੇ। ਜੇ ਉਸ ਤੋਂ ਬਾਅਦ ਜੇ ਆ ਹੁਣ ਵੀ ਜਿਹੜੇ ਆ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਆ ਮੋਦੀ ਨੇ ਤੇ ਇਹਦੇ ਤਲੇ ਚੱਟਾਂ ਨੇ, ਤੇ ਜੇ ਉਹਦੇ ਖਿਲਾਫ ਲੜਾਈ ਸ਼ੁਰੂ ਕੀਤੀ ਆ ਤੇ ਪੰਜਾਬ ਨੇ। ਇਸ ਕਰਕੇ ਸੋਚਦੇ ਨੇ ਕਿ ਇਹ ਜਿਹੜੇ ਪੰਜਾਬ ਦੇ ਲੋਕ ਜ਼ੁਲਮ ਦੇ ਅੱਗੇ ਝੁਕਦੇ ਨਹੀਂ, ਇਹ ਹਰ ਸਮੇਂ ਤਿਆਰ ਰਹਿੰਦੇ ਨੇ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ, ਤੇ ਇਹਨਾਂ ਦੀਆਂ ਜਿਹੜੀਆਂ ਜ਼ਮੀਰਾਂ ਨੇ ਉਹ ਖਤਮ ਕਰ ਦਿਓ। ਇਹੋ ਜਿਹੇ ਜਿਹੜੇ ਇਹ ਡੇਰੇ ਨੇ ਇਹਨਾਂ ਨੂੰ ਇੱਥੇ ਇੰਨਾ ਪੈਦਾ ਕਰ ਦਿਓ ਕਿ ਲੋਕ ਜਿਹੜੇ ਨੇ ਡੇਰਿਆਂ ਨਾਲ ਜੁੜ ਜਾਣ ਤੇ ਸੱਚ ਨੂੰ ਛੱਡ ਦੇਣ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਤੇ ਇਹਨਾਂ ਡੇਰਿਆਂ 'ਚ ਵੜ ਜਾਣ। ਇਹਦੇ ਪਿੱਛੇ ਇੱਕ ਸੋਚ ਕੰਮ ਕਰ ਰਹੀ ਹੈ, ਇੱਕ ਸੋਚ ਹੈ, ਸੋਚ।
ਜਿਹਨੂੰ ਸਾਨੂੰ ਸਮਝਣ ਦੀ ਲੋੜ ਹੈ। ਪਰ ਸਾਡੇ ਅੱਜ ਜਿਹੜੇ ਸਿੱਖ ਆਗੂ ਨੇ, ਚਾਹੇ ਆ ਸੁੱਖਾ ਅਮਲੀ ਹੋ ਜੇ ਜਾਂ ਕੋਈ ਹੋਰ ਹੋਵੇ ਜਾਂ ਆ ਢੀਂਡਸੇ ਭੀਂਡਸੇ ਵਰਗੇ ਹੋਣ ਜਾਂ ਕੋਈ ਹੋਰ ਨੇ ਜਿਹੜੇ ਆ ਜਿਹੜਾ ਬੇਅੰਤੇ ਦਾ ਪੋਤਰਾ ਅੱਜ ਬਕਵਾਸ ਕਰ ਰਿਹਾ, ਇੱਕ ਬੁੱਚੜ ਦਾ ਪੋਤਰਾ, ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ ਤੇ ਇਹਦੇ ਇਲੈਕਸ਼ਨ ਲੜਨ ਦੇ ਨਾਲ ਦੁਬਾਰਾ ਜਿਹੜਾ ਫਿਰ ਉਹ ਹਾਲਾਤ ਪੈਦਾ ਹੋ ਜਾਣਗੇ, ਸਾਨੂੰ ਪੰਜਾਬ ਛੱਡਣਾ ਪਊਗਾ। ਉਹ ਚੰਡਾਲਾ, ਤੇਰੇ ਦਾਦੇ ਨੇ ਪਹਿਲਾਂ ਕੀ ਕਸਰ ਛੱਡੀ ਤੇ ਕੀ ਤੁਸੀਂ ਉਹ ਕਿਹੜਾ ਕੰਮ ਜਿਹੜਾ ਨਹੀਂ ਕੀਤਾ? ਨਿਹੱਥੇ ਲੋਕਾਂ ਦੇ ਉੱਤੇ ਕਿਸ ਤਰ੍ਹਾਂ ਤੁਸੀਂ ਜੋ ਇੱਜ਼ਤਾਂ ਦੇ, ਜੋ ਬਾਪ ਦੇ ਸਾਹਮਣੇ ਧੀ ਦੀ ਇੱਜ਼ਤ ਲੁੱਟੀ ਗਈ, ਪੁੱਤ ਦੇ ਸਾਹਮਣੇ ਮਾਂ ਦੀ ਇੱਜ਼ਤ ਲੁੱਟੀ ਗਈ, ਇੱਥੋਂ ਤੱਕ ਕਿ ਉਹਨਾਂ ਨੂੰ ਨਿਰਵਸਤਰ ਕਰਕੇ ਇੱਕ ਹਵਾਲਾਤ 'ਚ ਬੰਦ ਕੀਤਾ ਗਿਆ। ਤੇਰੇ ਬਿੱਟੂਆ, ਤੇਰੇ ਬੁੱਚੜ ਦਾਦੇ ਨੇ ਇਹ ਜ਼ੁਲਮ ਕੀਤੇ। ਨਿਹੱਥੇ ਲੋਕਾਂ ਨੂੰ ਕਿਸ ਤਰ੍ਹਾਂ ਜਿਹੜਾ ਸੀ ਉਹ ਸ਼ਹੀਦ ਝੂਠੇ ਪੁਲਿਸ ਮੁਕਾਬਲੇ ਕਰਕੇ ਮਾਰਿਆ ਗਿਆ। ਤੇ ਤੂੰ ਹੁਣ ਹਿੰਦੂ ਵੋਟ ਲੈਣ ਵਾਸਤੇ ਜਿਹੜਾ ਹੈ ਉਹ ਇਹ ਗੱਲ ਕਹਿ ਰਿਹਾ ਕਿ ਇਹ ਦੁਬਾਰਾ ਹਾਲਾਤ ਜਿਹੜੇ ਨੇ ਪੈਦਾ ਹੋ ਜਾਣਗੇ ਤੇ ਸਾਨੂੰ ਪੰਜਾਬ ਛੱਡਣਾ ਪਊਗਾ। ਇਹ ਹਿੰਦੂ ਵੋਟ ਨੂੰ ਕੈਪਚਰ ਕਰਨ ਵਾਸਤੇ ਜਿਹੜਾ ਇਹ ਕਰ ਰਿਹਾ। ਹੁਣ ਜਿਹੜਾ ਹੰਸਰਾਜ ਹੰਸ ਹੈ, ਉਹਨੇ ਜਿਹੜੀ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਹੈ ਦਲਿਤ ਜਿਹੜਾ ਹੈ, ਦਲਿਤ ਦੇ ਉੱਤੇ ਵਾਰ ਹੋ ਰਿਹਾ। ਜਿਹੜੇ ਬਾਕੀ ਕੈਂਡੀਡੇਟ ਖਲੋਤੇ ਨੇ ਉਹ ਦਲਿਤ ਨਹੀਂਗੇ? ਹੋਰ ਹਲਕਿਆਂ ਦੇ ਵਿੱਚ ਕਿੰਨੇ ਜਿਹੜੇ ਨੇ ਉਹ ਦਲਿਤ ਖਲੋਤੇ ਨੇ, ਉਹਨਾਂ ਦੇ ਕਿਉਂ ਨਹੀਂ? ਜਿਹੜੀ ਇਹਨੇ ਇਹ ਗੱਲ ਕਹੀ ਆ ਕਿ ਇਲੈਕਸ਼ਨ ਹੋਣ ਦਿਓ, ਇਹ ਦਲਿਤ ਸੈਨਾ ਜਿਹੜੀ ਆ ਇਹ ਵੇਖਿਓ ਫਿਰ ਕਰਦੀ ਕੀ ਆ। ਹੁਣ ਇਹਦਾ ਮਤਲਬ ਹੈ ਵੀ ਜਿਹੜੇ ਦਲਿਤ ਤੇ ਦੂਸਰੀਆਂ ਜਾਤੀਆਂ ਦੇ ਲੋਕ ਨੇ, ਉਹਨਾਂ ਦੇ ਨਾਲ ਆਪਸ ਵਿੱਚ ਇਹ ਇੱਕ ਝਗੜੇ, ਜਾਤੀ ਝਗੜੇ ਕਰਾਉਣ ਵਾਸਤੇ ਤੇ ਇਹ ਭਾਈਚਾਰਕ ਝਗੜੇ ਕਰਾਉਣ ਵਾਸਤੇ ਇਹ ਇਹਨਾਂ ਦੀ ਇੱਕ ਸੋਚ ਹੈ। ਤੇ ਇਸ ਕਰਕੇ ਇਹ ਸਾਰੇ ਜਿਹੜੇ ਨੇ, ਇਹ ਇਹਨਾਂ ਦੇ ਪਿੱਛੇ ਇੱਕ ਸੋਚ ਕੰਮ ਕਰ ਰਹੀ ਆ ਵੀ ਅਸੀਂ ਕਿਸ ਤਰੀਕੇ ਨਾਲ ਹਿੰਦੂ ਤੇ ਸਿੱਖ ਨੂੰ ਲੜਾਉਣਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਕ੍ਰਿਸਚਨ ਤੇ ਹਿੰਦੂਆਂ ਨੂੰ ਲੜਾਉਣਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਮੁਸਲਮਾਨ ਤੇ ਹਿੰਦੂਆਂ ਨੂੰ ਲੜਾਉਣਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਦਲਿਤ ਭਾਈਚਾਰੇ ਤੇ ਜੱਟ ਭਾਈਚਾਰੇ ਨੂੰ ਜਿਹੜਾ ਇੱਕ ਦੂਸਰੇ ਦੇ ਨਾਲ ਲੜਾਉਣਾ ਹੈ। ਇਹ ਬਿਆਨਬਾਜ਼ੀਆਂ ਇਸ ਕਰਕੇ ਇਸ ਤਰ੍ਹਾਂ ਦੀਆਂ ਕਰ ਰਹੇ ਨੇ।
ਇਸੇ ਤਰ੍ਹਾਂ ਦਾ ਜਿਹੜਾ ਬਿਆਨ ਆਇਆ, ਜਿਵੇਂ ਤੁਸੀਂ ਇਹ ਗੱਲਾਂ ਕਰ ਰਹੇ ਹੋ ਹੁਣ, ਯੂਪੀ ਤੋਂ ਮੁੱਖ ਮੰਤਰੀ ਹੁਣੀ ਇੱਥੇ ਪਹੁੰਚੇ ਨੇ ਚੰਡੀਗੜ੍ਹ ਆ ਕੇ, ਉਹਨਾਂ ਨੇ ਹੁਣ ਲਾਈਵ ਰੈਲੀ ਕਰ ਰਹੇ ਆ। ਉਹਨਾਂ ਨੇ ਬਿਆਨ ਦਿੱਤਾ ਕਿ ਹੁਣ ਯੂਪੀ ਦੇ ਵਿੱਚ ਮਾਹੌਲ ਬੜਾ ਸੁਖਾਵਾਂ ਹੈ, ਕਹਿੰਦੇ 7 ਸਾਲਾਂ ਤੋਂ ਨਾ ਕੋਈ ਦੰਗਾ ਹੋਵੇ, ਨਾ ਕੋਈ ਮਸਜਿਦਾਂ ਦੇ ਵਿੱਚ ਜਿਹੜੇ ਸਪੀਕਰ ਲੱਗੇ ਹੁੰਦੇ ਸੀਗੇ ਉਹ ਵੀ ਲਹਾਤੇ, ਸਪੀਕਰ ਦੇ ਵਿੱਚ ਕੋਈ ਨਮਾਜ਼ ਨਹੀਂ ਅਦਾ ਕਰਦਾ, ਰੋਡ 'ਤੇ ਕੋਈ ਨਮਾਜ਼ ਨਹੀਂ ਅਦਾ ਕਰਦਾ, ਸਭ ਮੈਂ ਠੀਕ ਕੀਤਾ ਹੋਇਆ। ਤੁਹਾਨੂੰ ਕੀ ਲੱਗਦਾ ਹੈ ਕਿ ਵਿਵਾਦਿਤ ਬਿਆਨ ਹੈ ਜਾਂ ਫਿਰ ਇਹ ਕੀ ਡਰ ਪਾਉਣ ਦੀ ਕੋਸ਼ਿਸ਼ ਕਰ ਰਹੇ?
ਇਹਦੋਂ ਵੱਡਾ ਵਿਵਾਦਿਤ ਬਿਆਨ ਹੋਰ ਕੀ ਹੋਵੇਗਾ? ਮਤਲਬ ਕਿ ਹਿੰਦੂਆਂ ਨੂੰ ਇੱਕ ਇਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਇਹ ਜਿਹੜੇ ਜਿਸ ਤਰ੍ਹਾਂ ਕਿ ਯੂਪੀ ਦੇ ਵਿੱਚ ਮਸਜਿਦਾਂ ਦੇ ਵਿੱਚ ਸਪੀਕਰ ਨਹੀਂ, ਹੁਣ ਮਸਜਿਦ ਦੇ ਸਪੀਕਰ ਬੋਲਦਾ ਜਾਂ ਤੇ ਇਹ ਕਹਿੰਦਾ ਕਿ ਮੰਦਰਾਂ ਦੇ ਵਿੱਚ ਵੀ ਮਸਜਿਦ ਕੋਈ ਸਪੀਕਰ ਨਹੀਂ ਬੋਲ ਰਿਹਾ, ਫਿਰ ਤੇ ਗੱਲ ਬਣਦੀ ਸੀ। ਇਹਦਾ ਮਤਲਬ ਹੈ ਮਸਜਿਦਾਂ ਦੇ ਵਿੱਚ ਜਿਹੜਾ ਹੈ ਉਹ ਸਪੀਕਰ ਬੰਦ ਕੀਤੇ ਗਏ। ਜਿਹੜੀਆਂ ਕੋਈ ਰਸਤੇ ਦੇ ਵਿੱਚ ਕੋਈ ਤੁਰਿਆ ਜਾ ਰਿਹਾ ਤੇ ਉਹ ਰਸਤੇ ਦੇ ਵਿੱਚ ਖਲੋ ਕੇ ਤੇ ਆਪਣੀ ਨਮਾਜ਼ ਪੜ੍ਹ ਰਿਹਾ ਹੈ ਤੇ ਉਹਨੂੰ ਵੀ ਜਿਹੜਾ ਉਹ ਵੀ ਬੰਦ ਕਰ ਦਿੱਤਾ ਗਿਆ। ਇੱਥੇ ਇਹ ਦੱਸੋ ਵੀ ਜਿਹੜੀਆਂ ਮਾਸੂਮ ਬੱਚੀਆਂ ਦੇ ਜਦੋਂ ਇੱਥੇ ਬਲਾਤਕਾਰ ਹੋਏ ਨੇ ਤੇ ਉਹਨਾਂ ਨੂੰ ਜਿਹੜੇ ਸਰੀਰ ਨੇ ਉਹ ਵੀ ਮਾਪਿਆਂ ਨੂੰ ਨਹੀਂ ਦਿੱਤੇ ਗਏ। ਉਹਨਾਂ ਦਾ ਸੰਸਕਾਰ ਵੀ ਜੋਗੀ ਦੇ ਰਾਜ ਵਿੱਚ ਰਾਤ ਨੂੰ ਹੋਇਆ ਹੈ। ਰਾਤ ਨੂੰ ਉਸ ਲੜਕੀ ਦਾ ਸੰਸਕਾਰ, ਇੱਕ ਦਲਿਤ ਲੜਕੀ ਦਾ ਸੰਸਕਾਰ, ਪਹਿਲਾਂ ਉਹਦੇ ਨਾਲ ਦੁਸ਼ਕਰਮ ਕੀਤਾ ਗਿਆ, ਫਿਰ ਉਹਨੂੰ ਕਿਸ ਤਰੀਕੇ ਨਾਲ ਮਾਰਿਆ ਗਿਆ, ਫਿਰ ਉਹਦੀ ਜਿਹੜੀ ਡੈੱਡ ਬਾਡੀ ਆ ਉਹ ਮਾਪਿਆਂ ਨੂੰ ਨਹੀਂ ਦਿੱਤੀ, ਉਹ ਪੁਲਿਸ ਜਿਹੜੀ ਆ ਉਹਨੂੰ ਜਿਹੜੀ ਆ ਉਹ ਆਪ ਜਿਹੜਾ ਉਹਦਾ ਸੰਸਕਾਰ ਕਰਦੀ ਆ। ਤੇ ਇਹ ਵੀ ਤਾਂ ਜੋਗੀ ਦੇ ਰਾਜ ਵਿੱਚ ਹੀ ਹੋਇਆ ਨਾ। ਤੇ ਇਹ ਜੋ ਇਸ ਤਰ੍ਹਾਂ ਦੇ ਕਰ ਰਹੇ ਨੇ, ਇਹਨਾਂ ਦੀ ਇੱਕ ਸੋਚ ਆ ਵੀ ਕਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਇਹ ਭਾਰਤ ਨੂੰ ਜਿਹੜਾ ਇਹ ਖੇਰੂ ਖੇਰੂ ਕਰਨਾ ਤੇ ਇੱਥੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਉੱਤੇ ਇੱਕ ਦਬਾਅ ਪਾਉਣ ਦੀ ਇੱਕ ਕੋਸ਼ਿਸ਼ ਹੈ।
ਇਹ ਮੁਸਲਮਾਨਾਂ ਨੂੰ ਡਰਾਇਆ ਗਿਆ, ਕਿਹਾ ਗਿਆ, ਭਾਵੇਂ ਉਹ ਚੰਡੀਗੜ੍ਹ ਦੇ ਵਿੱਚ ਆ ਕੇ ਇੱਥੇ ਵੋਟਾਂ ਮੰਗ ਰਹੇ ਨੇ ਬੀਜੇਪੀ ਦੇ ਕੈਂਡੀਡੇਟ ਵਾਸਤੇ। ਇਹ ਫਿਰ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਾਰੇ ਮੁਸਲਮਾਨ ਨੇ, ਕਿਉਂਕਿ ਨੇੜੇ ਤੇੜੇ ਵੀ ਬਹੁਤ ਸਾਰੇ ਮੁਸਲਮਾਨ ਨੇ, ਫਿਰ ਉਹਨਾਂ ਨੂੰ ਡਰਾਇਆ ਜਾ ਰਿਹਾ ਸਿੱਧੇ ਤੌਰ ਤੇ ਵੀ ਅਸੀਂ ਉੱਥੇ ਇਹ ਕਰਤਾ ਕਿ ਇੱਥੇ ਵੀ ਅਸੀਂ ਆਹ ਕਰਾਂਗੇ।
ਮੈਂ ਤੁਹਾਨੂੰ ਕਿਹਾ ਹੈ ਕਿ ਸਿੱਧਮ ਤੌਰ ਤੇ ਇਹ ਧਮਕੀ ਆ, ਜਿਸ ਤਰ੍ਹਾਂ ਹੰਸਰਾਜ ਹੰਸ ਨੇ ਕਿਹਾ ਕਿ ਅਸੀਂ ਬਾਅਦ ਵਿੱਚ 2 ਤਰੀਕ ਤੋਂ ਬਾਅਦ ਵੇਖਾਂਗੇ, ਬਿੱਟੂ ਨੇ ਵੀ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਡਿਬਰੂਗੜ੍ਹ ਵਿਖਾ ਦਾਂਗੇ, ਇਹਨਾਂ ਨੇ ਵੀ ਕਹਿ ਦਿੱਤਾ, ਯੋਗੀ ਨੇ ਵੀ ਕਹਿ ਦਿੱਤਾ ਵੀ ਅੱਜ ਕੋਈ ਮੁਸਲਮਾਨ ਚੰਡੀਗੜ੍ਹ 'ਚ ਆ ਕੇ ਤੇ ਇਹ ਗੱਲ ਕਹਿ ਰਿਹਾ ਕਿ ਕੋਈ ਮੁਸਲਮਾਨ ਜਿਹੜਾ ਉਹ ਸਪੀਕਰ ਦੇ ਵਿੱਚ, ਮਸਜਿਦ ਦੇ ਵਿੱਚ ਸਪੀਕਰ ਤੇ ਕੋਈ ਨਮਾਜ਼ ਨਹੀਂ ਅਦਾ ਕਰ ਸਕਦਾ, ਇਸੇ ਤਰ੍ਹਾਂ ਰਸਤੇ 'ਚ ਨਹੀਂ ਕੋਈ ਕਰ ਸਕਦਾ। ਫਿਰ ਇਹਨਾਂ ਨੇ ਤੁਸੀਂ ਵੇਖੋ ਵੀ ਕਿਸ ਤਰ੍ਹਾਂ ਵੀ ਗਊ ਦਾ ਮਾਸ ਫੜਿਆ ਤੇ ਕਿਸੇ ਕੋਲੋਂ ਗਿਆ ਤੇ ਉਹ ਜਿਹੜਾ ਮੁਸਲਮਾਨਾਂ ਦੇ ਉੱਤੇ ਜਿਹੜਾ ਉਹ ਕਿਸ ਤਰ੍ਹਾਂ ਧੱਕੇ ਗਿਆ। ਇਹ ਸਾਰੇ ਦਾ ਸਾਰਾ ਇਹਦੇ ਪਿੱਛੇ ਇੱਕ ਪਲੈਨਿੰਗ ਹੈ। ਇਹਦੇ ਵਿੱਚ ਇਹ ਫਿਰਕੂਪਣਾ ਜਿਹੜਾ ਇਹ ਪੈਦਾ ਕਰਕੇ ਤੇ ਦੇਸ਼ ਦੇ ਲੋਕਾਂ ਨੂੰ ਡਰਾ ਕੇ ਤੇ ਇਹ ਵੋਟਾਂ ਲੈਣੀਆਂ।
ਜੀ, ਬਹੁਤ ਸ਼ੁਕਰੀਆ। ਤਾਂ ਮੁੱਦੇ ਗੰਭੀਰ ਨੇ, ਸੋਚਣ ਦੀ ਲੋੜ ਹੈ, ਪਰ ਲੋਕ ਕਿੰਨੇ ਕੁ ਸੁਚੇਤ ਹੁੰਦੇ ਨੇ? ਜਿੰਨੇ ਵੀ ਕੈਂਡੀਡੇਟ ਨੇ, ਜਿੰਨੇ ਵੀ ਪਾਰਟੀਆਂ ਨਾਲ ਜੁੜੇ ਹੋਏ ਨੇ, ਉਹ ਡੇਰਿਆਂ ਦੇ ਵਿੱਚ ਜਾ ਰਹੇ ਨੇ, ਜਾ ਕੇ ਕਹਿ ਰਹੇ ਨੇ ਕਿ ਨਤਮਸਤਕ ਹੋਏ ਆ ਬਸ, ਬਾਕੀ ਅੱਗੇ ਕੀ ਗੱਲਬਾਤ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਪਰ ਜਿਹੜਾ ਜੋਗੀ ਅਦਿੱਤਿਆਨਾਥ ਹੋਰਾਂ ਨੇ ਬਿਆਨ ਦਿੱਤਾ, ਉਹ ਬਹੁਤ ਹੀ ਵਿਵਾਦਿਤ ਬਿਆਨ ਹੈ ਕਿ ਅਸੀਂ ਜਦੋਂ ਦੇ ਆਏ ਹੋਏ ਹਾਂ, 7 ਸਾਲ ਹੋ ਗਏ ਕਿ ਅਸੀਂ ਇਸ ਤਰੀਕੇ ਦੇ ਨਾਲ ਕੋਈ ਦੰਗਾ ਨਹੀਂ ਹੋਣ ਦਿੱਤਾ, ਰੋਡ ਦੇ ਉੱਤੇ ਨਮਾਜ਼ ਨਹੀਂ ਅਦਾ ਕਰਨ ਦਿੱਤੀ, ਸਪੀਕਰਾਂ ਦੇ ਵਿੱਚ ਨਮਾਜ਼ ਨਹੀਂ ਅਦਾ ਕਰਨ ਦਿੱਤੀ। ਸਭ ਕਹਿੰਦੇ ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ, ਭਾਵੇਂ ਮੁਸਲਮਾਨ ਹੈ ਭਾਵੇਂ ਉਹ ਹਿੰਦੂ ਹੈ। ਪਰ ਇਹ ਜਿਹੜਾ ਬਿਆਨ ਦਿੱਤਾ ਗਿਆ ਬਹੁਤ ਵਿਵਾਦਿਤ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਕੀ ਟਿੱਪਣੀ ਹੁੰਦੀ ਹੈ, ਨੈਸ਼ਨਲ ਤੌਰ ਤੇ ਕੀ ਟਿੱਪਣੀ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮਰਾ ਜੋਗਦੇਸ਼ ਜਗਮੀਤ, ਧੰਨਵਾਦ।